ਕਿਸੇ ਨੂੰ ਵੀ ਚਾਹੇ ਉਹ ਜਹਦਰ ਸਾਹਿਬਾਨ ਨੇ ਚਾਹੇ ਦਰਬਾਰ ਸਾਹਿਬ ਦੇ ਸਿੰਘ ਸਾਹਿਬਾਨ ਨੇ ਚਾਹੇ ਕੋਈ ਵੀ ਛੋਟਾ ਵੱਡਾ ਕੋਈ ਮੁਲਾਜ਼ਮ ਹੈ ਉਹਨੂੰ ਲਾਉਣ ਦੀ ਤੇ ਲਾਉਣ ਦੀ ਜਿਹੜੀ ਅਡਾ ਅਧਿਕਾਰ ਖੇਤਰ ਹੈ ਕਿ 1925 ਦੇ ਐਕਟ ਦੇ ਮੁਤਾਬਕ ਸ਼ਰਮਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਵੰਤਰਕ ਕਮੇਟੀ ਹੈ ਉਹਨੂੰ ਹੁੰਦਾ ਹੈ ਜੀ ਸਾਹਿਬ ਇਹ ਨਹੀਂ ਹੈ ਜਿਸਿੰਗ ਜੀ ਕੋਲ ਵੀ ਤੱਕ ਨਹੀਂ ਕੀਤੀ ਗਈ ਹੈ ਕਿਹਨੇ ਕੀਤੀ ਦੇਖੋ ਇਹ ਸਾਰਾ ਜਿਹੜਾ ਪਹਿਲੂ ਹੈ ਨਾ ਇਹ ਬੜਾ ਦੁਖਦਾਈ ਪਹਿਲੂ ਹੈ ਐਸਾ ਨਹੀਂ ਸਿਖੋਣਾ ਚਾਹੀਦਾ ਜੋ ਹੋਇਆ ਤੇ ਬਹੁਤ ਸਹਿਜ ਸੰਜਮ ਸਾਨੂੰ ਸਾਰਿਆਂ ਨੂੰ ਇਸ ਮਾਮਲੇਤ ਰੱਖਣਾ ਚਾਹੀਦਾ ਹੈ ਐਜਪੀਸੀ ਪ੍ਰਧਾਨ ਨੇ ਸੀਪੀ ਨੂੰ ਕਿਵੇਂ ਦੇਖਦੇ ਦੇਖੋ ਐਸ ਜੀਸੀ ਪ੍ਰਧਾਨ ਬਹੁਤ ਬਧੀਆ ਗੁਰਸੇਖ ਨੇਕ ਚੰਗੀ ਦੇਖਵਾਲੇ ਬੇਦਾਗ ਔਰ ਗੁਰਸੇਖ ਸਖਸ਼ੀਅਤ ਨੇ ਧਾਮੀ ਸਾਹਿਬ ਦਾ ਅਸਥੀਫਾ ਦੇਖ ਜਾਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਹ ਬੜਾ ਦੁਖਦਾਈ ਹੈ ਔਰ ਉਹਨਾਂ ਨੇ ਜੋ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਜੋ ਮੇਰੇ ਵੱਲੋਂ ਆਪਣੇ ਨਿੱਜੀ ਅਕਾਊਂਟ ਤੇ ਫੇਸਬੁੱਕ ਅਕਾਊਂਟ ਤੇ ਜੋ ਪੋਸਟ ਪਾਈ ਗਈ ਸੀ ਜਾਨੀ ਹਰਪੀ ਸਿੰਘ ਦੇ ਹੱਕ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਮੈਂ ਨੈਤਿਕਤਾ ਦੇ ਆਧਾਰ ਤੇ ਉਸ ਜਿੰਮੇਵਾਰੀ ਨੂੰ ਖੋਲਦਿਆਂ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪ੍ਰਧਾਨਗੀ ਹੈ ਉਹ ਤੋਂ ਅਸਤੀਫਾ ਦੇਣਾ ਹੈ ਪਰ ਮੈਂ ਕਹਿੰਦਾ ਕਿ ਜੇਕਰ ਉਹ ਨੈਤਿਕਤਾ ਹੈ ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ ਸਾਢੇ ਸਾਬ ਨੂੰ ਇਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤਾ ਗਿਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ ਉਹਨੂੰ ਸੰਭਾਲਣਾ ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤੱਕ ਸਾਫ ਤੋਂ 2 ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰ ਦੀ ਕਮੇਟੀ ਬਣਾ ਕੇ ਉਹ ਵੀ ਆਪਣਾ ਨਿਰਧਨ ਪਰਚ ਸਮਝਦਿਆਂ ਹੋਇਆ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ ਸਿਆਸੀ ਹਸਤੇ ਵਿੱਚ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਧਮਸਾਉਣੀ ਅਸਤੀਫਾ ਦਿੱਤਾ ਹੈ ਕਿਸੇ ਦਬਾਅ ਹੇ ਹੋ ਸਕਦਾ ਕਿਉਂਕਿ 3-4 ਮਹੀਨੇ ਤੋਂ ਕਾਫੀ ਹਰ ਤਰਫ ਤੋਂ ਇਹ ਪਰੇਸ਼ਾਨ ਚੱਲ ਰਿਹਾ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ ਸਿੰਘ ਸਾਹਿਬ ਜੀ ਸੱਤ ਮੈਂਬਰੀ ਕਮੇਟੀ ਨੇ ਭੱਦੀ ਦਾ ਐਲਾਨ ਕੀਤਾ ਹੈ ਪਰ ਉਹਨੂੰ ਚਿੱcke ਤੰਗ ਕੇ ਖਲੀਲ ਅਲਾਹ ਸਾਡੀ ਕਹਿ ਰਹੀ ਹੈ ਕਿ ਅਸੀਂ ਆਪਣਾ ਕੰਮ ਕਰੂਗੀ ਆਪਣਾ ਮੈਂ ਉਹ ਹੀ ਗੱਲ ਪਹਿਲਾਂ ਕੀਤੀ ਹੈ ਕਿ ਆਪਣਾ ਸਰਦਾਰ ਅਗੰਗੂ ਦੀ ਕਾਮਿਸਾਲ ਸ਼ੌਨਗੁਰ ਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹ ਅਕਾਲ ਤੱਕ ਸਾਫ ਕੋ ਜਿਹੜੀ ਸੇਵਾ ਸੇਲ ਤੋਂ ਪੰਜ ਸਿੰਘ ਸਹਿਬਾਨ ਦੇ ਵੱਲੋਂ ਸੇਵਾ ਜਿਹੜੀ ਉਹਨਾਂ ਦੇ ਝੋਲੀ ਵਿੱਚ ਪਾਈ ਗਈ ਹੈ ਉਹ ਸੱਤ ਮਈ ਦੀ ਕਮੇਟੀ ਦੇ ਕਨਵੀਨਰ ਉਹਨਾਂ ਨੂੰ ਬਣਾਇਆ ਗਿਆ ਸੀਗਾ ਉਹ ਆਪਣਾ ਧਾਰਮਿਕ ਫਰਜ਼ ਸਮਝਦਿਆਂ ਹੋਏ ਆ ਉਹ ਜਿਹੜੀ ਸੇਵਾ ਹੈ ਉਹਨੂੰ ਸੰਭਾਲਣ ਔਰ ਆਪਣੇ ਟੀਮ ਨੂੰ ਨਾਲ ਲੈ ਕੇ ਤੇ ਅਗਲਾ ਕੰਮ ਜਿਹੜਾ ਉਹਨੂੰ ਸ਼ੁਰੂ ਕਰਦੇ ਢੜੇ ਸੀਪੇ ਦੀ ਵੀ ਕਾਫੀ ਚਲਚਾ ਚੱਲਦੀ ਨਹੀਂ ਇਹਦੇ ਬਾਰੇ ਕਿ ਜਿਹੜਾ ਗੁਰੂ ਦਾ ਹੁਕਮ ਹੋਏਗਾ ਜੇਕਰ ਕੋਈ ਅਸਾ ਸਮਾ ਬਣਾਉਂਦਾ ਤੇ ਜੋ ਗੁਰੂ ਸਾਹਿਬ ਦਾ ਹੁਕਮ ਹੋਏਗਾ ਕੋਈ ਹੋਏ ਕੋਮ ਬੜੀ ਦੁਬਿਧਾ ਤੇ ਗਈ ਹੈ ਕਿ ਆਏ ਨਹੀਂ ਨੇ ਸਿੰਘ ਸਾਹਿਬਾ ਜੀ ਉੱਤੇ ਕਈ ਨਾ ਕੋਈ ਗੱਲਾਂ ਕਰਦੇ ਰਹਿੰਦੇ ਆ ਤੁਹਾਨੂੰ ਨਹੀਂ ਲੱਗਦਾ ਕਿ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਅਸਤੀ ਬਣਾਣਾ ਚਾਹੀਦਾ ਉਹ ਤੱਕ ਤੋਂ ਮੈਂ ਮੈਂ ਦੇਖੋ ਬਹਿਸ ਕਰ ਤੇ ਵਾਰ-ਵਾਰ ਪਹਿਲਾਂ ਵੀ ਕਿਹਾ ਹੁੰਦਾ ਕਿ ਕਹਿੰਦਾ ਕਿ ਫਤਵੀ ਚਾਹੇ ਛੋਟੀ ਹੈ ਚਾਹੇ ਵੱਡੀ ਹੈ ਸਾਨੂੰ ਸਾਰਿਆਂ ਨੂੰ ਪਦਵੀਆਂ ਦਾ ਜਿਹੜਾ ਸਨਮਾਨ ਹੈ ਉਹਨੂੰ ਬਹਾਲ ਰੱਖਣਾ ਚਾਹੀਦਾ ਸਿੰਘ ਸਾਹਿਬ ਕਹੇ ਜਾ ਰਹੇ ਬਹਾਲ ਅਸੀਂ ਕੌਮ ਕਹਿ ਰਹੀਏ ਕਿ ਅਕਾਲ ਤਖਤ ਇੱਕ ਮਹਾਨ ਹੈ ਪਰ ਹੁਣ ਸ਼ਰੋਮਣੀ ਕਮੇਟੀ ਕਹਿੰਦੀ ਅਸੀਂ ਮਹਾਨ ਹਾਂ ਕਿ ਤੇ ਜੋ ਵੀ ਉਹ ਕਹੇ ਵੀ ਅਸੀਂ ਹੀ ਤਖਤਾਂ ਦੇ ਜਿਹੜੇ ਸਿੰਘ ਸਾਹਿਬਾਂ ਨੂੰ ਲਗਾ ਸਕਦੇ ਹਾਂ ਹਟਾ ਸਕਦੇ ਹਾਂ ਦੇਖੋ ਸ਼ਰੋਮਣੀ ਗ ਇੱਕ ਸਾਡੇ ਚੁਣੀ ਹੋਈ ਸਸਤਾ ਸੰਗਤ ਦੇ ਚੁਣੇ ਹੋਏ ਜਿਹੜੇ ਨੁਮਾਇਦੇ ਨੇ ਉਹ ਆ ਕੇ ਸ਼ੌਮਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਪੋ ਆਪਣੇ ਹਲਕਿਆਂ ਦੀ ਇਨਵੈਂਟਰੀ ਕਰਦੇ ਨੇ ਹਰ ਇੱਕ ਦਾ ਆਪੋ ਆਪਣਾ ਅਧਿਕਾਰ ਖੇਤਰ ਹੈ ਪਰ ਕੱਲ ਸ਼ੌਮਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੰਤਰ ਕਮੇਟੀ ਵੱਲੋਂ ਜੋ ਸਾਡੀ ਸਰਹੈਸ਼ਤਿਆ ਕਿ ਉਹਨਾਂ ਨੇ ਕਿਹਾ ਕਿ ਔਰ ਉਹਨਾਂ ਨੇ ਆਪਣੀ ਪੱਤਰਕਾਰ ਜਿਹੜਾ ਉਹ ਸਿਗਮੈਂਟ ਨਹੀਂ ਸੀ ਕਿ ਪ੍ਰੈਸ ਕਾਨਫਰੰਸ ਉਹਦੇ ਵਿੱਚ ਵੀ ਇਹ ਗੱਲ ਕਹੀ ਹੈ ਕਿ ਸਿੰਘ ਸਹਿਬਾਨ ਨੂੰ ਜਿਹੜੀ ਉਹ ਪੋਸਟ ਗਈ ਹੈ ਉਹ ਨਹੀਂ ਸਪਉਣੀ ਚਾਹੀਦੀ ਮੈਂ ਕੇਵਲ ਆਪਣੇ ਯਾਨੀ ਹਰ ਕਿਸਮ ਦੀ ਹੋਰਾਂ ਦੇ ਹੱਕ ਵਿੱਚ ਆਪਣੇ ਜੋ ਦਿਲ ਦੇ ਵੱਲਬਲੇ ਸੀ ਉਹ ਆਪਣੇ ਪੋਸਟ ਰਾਹੀਂ ਸਾਂਝੇ ਕੀਤੇ ਨੇ ਮੈਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਨਹੀਂ ਕੀਤਾ ਉਹ ਮੈਂ ਆਪਣੀ ਜਿਹੜਾ ਮੇਰਾ ਪਰਸਨਲ ਫੇਸਬੁੱਕ ਅਕਾਊਂਟ ਹੈ ਉਹ ਤੇ ਪੋਸਟ ਬਾਅਦ ਜਿਹੜਾ ਮੇਰਾ ਜੋ ਮਨ ਦਾ ਜਿਹੜਾ ਮੇਰੀ ਤਸ਼ਾ ਸੀ ਮੈਂ ਉਹ ਵਰਣਨ ਕੀਤੀ ਹੈ ਠੀਕ ਹੈ ਇਸ ਸਾਲ ਦਾ ਕੱਲ ਇੱਕ ਜੈਕਟਿਵ ਨਹੀਂ ਜੇ ਜਿੱਥੇ ਗੱਲ ਤਾਂ ਇਹ ਬੋਲ ਚੁੱਕੀ ਉਹਨੂੰ ਕਿੱਸਾ ਦੇ ਦੇਓ ਕਿ ਆ ਦੇ ਕਿ ਸਾਡੇ ਮੁਲਾਜ਼ਮ ਹੈ ਅਸੀਂ ਇਹ ਕਰਾਂਗੇ ਅਸੀਂ ਹਟਾਸਦੇ ਸੀ ਲਗਾਸ ਦੇਖੋ ਮੈਂ ਬੇਨਤੀ ਕਰਾ ਕਿ तकरीबन ਦੁਨੀਆ ਭਰ ਵਿੱਚ ਵਸਦੇ ਸਿੱਟ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਸਾਲ ਵੱਲ ਵੇਖਦੇ ਨੇ ਅਕਾਲ ਤਖਸਾਲ ਤੋਂ ਕੋਈ ਫੈਸਲੇ ਵੱਲ ਵੇਖਦੇ ਨੇ ਔਰ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਤੇ ਕੋਈ ਵੀ ਆ ਕੇ ਗੱਲ ਕਹੀ ਗਈ ਕਿ ਤੁਹਾਡਾ ਸਰਕਾਰ ਕਿਸ ਜਿਹੜਾ ਹੋਇਆ ਨਾ ਹੋਇਆ ਔਰ ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਸਾਲ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸੇ ਕਾਂਤ ਲੱਗੂ ਹੁੰਦਾ ਹੈ ਪਰ ਕੱਲ ਪਤਾ ਲੱਗਾ ਮੈਨੂੰ ਕਿ ਨਹੀਂ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੀ ਇਹ ਜਿਹੜੀ ਚਾਰ ਦੁਆਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਹੈ ਔਰ ਇਹ ਜਿਹੜਾ ਕੱਲ ਸੁਨੇਹਾ ਸੀਗਾ ਇਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕਾ ਹੈ ਸੇ ਲੱਗਦਾ ਨਹੀਂ ਕਿ 2 ਦਸੰਬਰ ਤੋਂ ਬਾਅਦ ਜਿਹੜਾ ਇਹ ਸਾਰਾ ਕੁ ਪਲਾਨ ਹੈ ਇੱਕ ਪਰਿਵਾਰ ਨੂੰ ਬਚਾਉਣ ਲਈ ਕੀਤਾ ਜਾ ਰਿਹਾ ਹੈ ਦੇਖੋ ਮੈਂ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਹੈ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਿੱਖਾਂ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਹੈ ਸਾਨੂੰ ਸ਼ਰਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸ਼ਹੀਦਾਂ ਦੀ ਸੰਸਥਾ ਹੈ ਔਰ ਸ਼ਹੀਦਾਂ ਦੇ ਸਿਰਾਂ ਤੇ ਜਿਵੇਂ ਕੱਲ ਪਰਸੋਂ ਕੱਲ 21 ਫਰਵਰੀ ਨੂੰ ਨਨਕਾਣਾ ਸਾਹਿਬ ਦਾ ਸਾਕਾ ਵਾਪਰਿਆ ਸੀ ਔਰ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਚਿਖਾ ਤੇ ਚਾਨਣ ਵਿੱਚ ਬਹਿ ਕੇ ਜਿਹੜੀ ਸ਼ਰਮਣੀ ਕਮੇਟੀ ਦਾ ਵਿਧਾਨ ਹੈ ਉਹ ਲਿਖਿਆ ਗਿਆ ਸੀ ਔਰ ਸਾਨੂੰ ਇਸ ਸੰਸਥਾ ਨੂੰ ਹਰ ਕੀਮਤ ਤੇ ਬਚਾ ਕੇ ਰੱਖਣਾ ਚਾਹੀਦਾ ਹੈ ਇਹਦੇ ਮਿਆਰ ਵਿੱਚ ਕਿਸੇ ਪ੍ਰਕਾਰ ਦੀ ਕੋਪਮੀ ਨਹੀਂ ਆਉਣੀ ਚਾਹੀਦੀ ਠੀਕ ਸਰ ਜਿਸ ਤਰ੍ਹਾਂ ਸਿੰਘ ਸਾਹਿਬ ਤੇ ਜਥੇਦਾਰਾਂ ਦੇ ਲੋਕ ਲਗਾਤਾਰ ਗੱਲ ਕਰਦੇ ਸਿੱਖੋਂ ਕਾਫੀ ਦੁੱਖ ਦੇਖੀ ਹੈ ਕਿ ਉਹਨਾਂ ਦੇ ਮਾਨਸ ਦੀ ਮਾਨ ਦੀ ਗੱਲ ਹੋਈ ਹੈ ਕਿਹੋ ਕਿਸ ਦਾ ਦੇ ਦੇ ਤੇ ਕੀ ਸੰਦੇਹ ਦੇਣਾ ਚਾਹੀਦਾ ਫਿਰ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਹਰ ਪਦਵੀ ਦਾ ਹਰ ਬੰਦੇ ਦਾ ਹਰ ਬੈਕ ਮੇ ਵਿੱਚ ਕਿਤੇ ਵੀ ਕੋਈ ਛੋਟਾ ਵੱਡਾ ਕੋਈ ਕੰਮ ਕਰਦਾ ਕੋਈ ਸੇਵਾ ਕਰਦਾ ਹਰ ਬੰਦਾ ਆਪੋ ਆਪਣਾ ਜਿਹੜਾ ਸਨਮਾਨ ਹੈ ਉਹ ਭਾਲਦਾ ਹੈ ਔਰ ਉਹਦਾ ਇਹ ਹੱਕ ਹੈ ਕਿ ਮਨੁੱਖ ਸਨਮਾਨ ਮਿਲਣਾ ਚਾਹੀਦਾ ਹੈ ਔਰ ਹਰ ਪਦਵੀ ਦਾ ਸਨਮਾਨ ਕਰਨਾ ਸਾਡਾ ਸਭ ਦਾ ਇੱਕ ਇੱਕ ਸਾਖੀ ਫਰਜ਼ ਹੈ ਕੱਲ ਬੱਥੇਰ ਤੇ ਕਾਟੂ ਹੋਇਆ ਸੀ ਇੱਥੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਚੋਣ ਹੈ ਉਹ ਸੰਗਤ ਰਾਹੀ ਹੋਣੀ ਚਾਹੀਦੀ ਇਹ ਦੇਖੋ ਇਹ ਵਿਧਾਨ ਬਣਿਆ ਹੋਇਆ ਹੈ ਕਿ ਆਪ ਐਵੇਂ ਨਹੀਂ ਕਰ ਸਕਦੇ ਕਿਉਂਕਿ ਇੱਕ ਵਿਧਾਨ ਹੈ 1925 ਦਾ ਐਕਟ ਬਣਿਆ ਹੋਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣ ਜਿਹੜੀ ਹੈ ਉਹ ਉਹਦੇ ਹ ਅਧਾਰ ਤੇ ਹੁੰਦੀ ਹੈ